ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖਡਿਆਲਾ ਸੈਣੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੋਂ 1 ਮਾਰਚ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਲਈ ਸੰਗ ਰਵਾਨਾ ਹੁੰਦਾ ਹੈ। ਪਹਿਲਾਂ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਸ੍ਰੀ ਚੋਲਾ ਸਾਹਿਬ ਦੀਆਂ ਬਹੁਤ ਬਹੁਤ ਮੁਬਾਰਕਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਐਸੀ ਕਿਰਪਾ ਹੈ ਕਿ 1 ਮਾਰਚ ਨੂੰ ਪਿੰਡ ਖਡਿਆਲਾ ਸੈਣੀਆਂ ਤੋਂ ਸੰਗ ਰਵਾਨਾ ਹੋ ਜਾਂਦਾ ਹੈ ਤੇ 4 ਮਾਰਚ ਵਾਲੇ ਦਿਨ ਡੇਰਾ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਵਿਖੇ ਪੁੱਜ ਜਾਂਦਾ ਹੈ। 4 ਮਾਰਚ ਵਾਲੇ ਦਿਨ ਸ੍ਰੀ ਚੋਲਾ ਸਾਹਿਬ ਜੀ ਲਿਆਂਦੇ ਗਏ ਸੀਗੇ ਡੇਰਾ ਬਾਬਾ ਨਾਨਕ। ਜੋ ਛੇਵੀਂ ਅਵਸਥਾ ਹਨ ਸ੍ਰੀ ਚੋਲਾ ਸਾਹਿਬ ਜੀ, ਉਹ ਡੇਰਾ ਬਾਬਾ ਨਾਨਕ ਵਿਖੇ ਹਨ। ਸ੍ਰੀ ਚੋਲਾ ਸਾਹਿਬ ਜੀ ਅਫਗਾਨਿਸਤਾਨ ਤੋਂ ਆਇਆ ਸੀ। ਜਦੋਂ ਲੈ ਕੇ ਆਏ ਸੀ, ਦੁਆਬੇ ਦੀਆਂ ਸੰਗਤਾਂ ਨਾਲ ਬਹੁਤ ਪਿਆਰ ਸੀ। ਨਾਲ ਹੀ ਦੁਆਬੇ ਦੀਆਂ ਸੰਗਤਾਂ ਨੂੰ ਕਿਹਾ ਸੀ, ਜਿਸ ਤਰ੍ਹਾਂ ਤੁਸੀਂ ਅੱਜ ਦਰਸ਼ਨ ਕਰਨ ਆਏ ਹੋ, ਇਸ ਤਰ੍ਹਾਂ ਹਰ ਸਾਲ ਆਉਣਾ। ਉਦੋਂ ਤੋਂ ਹੀ ਇੱਥੇ ਬਹੁਤ ਭਾਰਾ ਜੋੜ ਮੇਲਾ ਲੱਗਦਾ ਹੈ ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਵੀ ਹੁੰਦੀ ਹੈ।
ਵਾਹਿਗੁਰੂ, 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 ਵਾਹਿਗੁਰੂ।
ਭੈਣ ਨੇ ਆਖਿਆ ਵੀ ਤੇਰਾ ਸਿਰ ਤੇਰੇ ਸਿਰ ਦੇ ਨਾਲ ਰਵੇ। ਸੈਦ ਖਾਨ ਚੱਲਿਆ ਵੀ ਆਪਣੀਆਂ ਫੌਜਾਂ ਦੇ ਨਾਲ, ਪਰ ਜਿਹੜੇ ਬਚਨ ਭੈਣ ਨੇ ਆਖੇ ਨਾ ਵੀ ਤੇਰਾ ਆਹ ਸਿਰ ਸਲਾਮਤ ਰਵੇ, ਜਿਹਨੇ ਗੁਰੂ ਦੇ ਚਰਨਾਂ 'ਚ ਝੁਕਣਾ ਹੈ, ਤੇਰਾ ਹੰਕਾਰ ਦਾ ਸਿਰ ਵੱਢਿਆ ਜਾਵੇ। ਮੈਂ ਦੁਆ ਕਰਾਂ, ਭਾਵੇਂ ਲੜ ਕੇ ਗਿਆ ਹੈ, ਪਰ ਇਹ ਸਾਧ ਸੰਗਤ ਰਿਸ਼ਤਾ ਏਦਾਂ ਦਾ ਏ, ਵੀਰ ਜਿੰਨਾ ਮਰਜ਼ੀ ਲੜ ਲਵੇ, ਭੈਣ ਦੇ ਮਨ ਦੇ ਵਿੱਚ ਫਿਰ ਵੀ ਕਿਤੇ ਨਾ ਕਿਤੇ ਪਿਆਰ ਹੁੰਦਾ ਹੈ। ਜਿੰਨੀ ਲੜਾਈ ਹੋਵੇ ਨਾ, ਪਿਆਰ ਉਹ ਤੋਂ ਵੱਧ ਹੁੰਦਾ ਹੈ। ਹੁਣ ਜਦੋਂ ਸਾਧ ਸੰਗਤ ਸੈਦ ਖਾਨ ਗਿਆ ਏ ਤੇ ਬੀਬੀ ਨਸੀਰਾਂ ਦੇ ਮਨ ਦੇ ਵਿੱਚ ਖਿਆਲ ਆਇਆ, ਮੇਰਾ ਵੀਰ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਵਾਰ ਕਰਨ ਵਾਸਤੇ ਨਾ ਚਲਿਆ ਜਾਵੇ। ਵਾਰ ਕਰਨ ਵਾਸਤੇ ਚਲਿਆ ਗਿਆ ਤੇ ਯਕੀਨਨ ਤੌਰ ਤੇ ਜੰਗ ਦੇ ਮੈਦਾਨ ਚੋਂ ਵਾਪਸ ਨਹੀਂ ਆਏਗਾ। ਮੇਰੇ ਵੀਰ ਨੇ ਮੇਰੀ ਗੱਲ ਨੂੰ ਨਹੀਂ ਸੁਣਿਆ, ਮੇਰਾ ਕਲਗੀਆਂ ਵਾਲਾ ਮਹਾਰਾਜ ਮੇਰੀ ਅਰਦਾਸ ਨੂੰ ਕਦੇ ਨਹੀਂ ਨਕਾਰੇਗਾ। ਜਿਹੜਾ ਗੁਰੂ ਦੇ ਚਰਨਾਂ ਦੇ ਉੱਤੇ ਭਰੋਸਾ ਸਾਧ ਸੰਗਤ ਬੀਬੀ ਨਸੀਰਾਂ ਦਾ ਹੈ ਨਾ, ਮੈਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਇਹ ਭਰੋਸਾ ਸਾਡਾ ਵੀ ਗੁਰੂ ਦੇ ਉੱਤੇ ਬਣ ਜਾਵੇ, ਸਾਡਾ ਵੀ ਭਰੋਸਾ ਇਹਨਾਂ ਗੁਰੂ ਦੇ ਉੱਤੇ ਬਣ ਜਾਵੇ। ਉਹਨੇ ਆਖਿਆ, ਮੇਰਾ ਗੁਰੂ ਮੇਰੀ ਅਰਦਾਸ ਨੂੰ ਕਦੇ ਨਹੀਂ ਨਕਾਰੇਗਾ, ਸਤਿਗੁਰੂ ਅਰਦਾਸ ਪ੍ਰਵਾਨ ਕਰਨਗੇ। ਇੰਨੀ ਗੱਲ ਉਹਦੇ ਮਨ 'ਚ ਆਈ, ਉਹਨੇ ਚੌਂਕੜਾ ਮਾਰਿਆ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ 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 ਵਾਹਿਗੁਰੂ।
ਸੋ ਮਾਇਆ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋ ਮਾਇਆ ਅੰਮ੍ਰਿਤ ਦਾ ਗੁਰੂ ਨਾਨਕ ਦੀ ਬਾਣੀ, ਸੋ ਮਾਇਆ ਅੰਮ੍ਰਿਤ ਦਾ।
ਸੱਜਣ ਵਰਗੇ ਠੱਗਾਂ ਨੂੰ ਇਸ ਬਾਣੀ ਨੇ ਸੱਜਣ ਬਣਾਇਆ। ਸੱਜਣ ਵਰਗੇ ਠੱਗਾਂ ਨੂੰ ਇਸ ਬਾਣੀ ਨੇ ਸੱਜਣ ਬਣਾਇਆ। ਹੱਕ ਹਲਾਲ ਪਛਾਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸੀਂ ਡੇਰਾ ਬਾਬਾ ਨਾਨਕ ਕਲਾਨੌਰ ਏਰੀਏ ਤੋਂ ਆਏ ਹਾਂ। ਸਾਡਾ ਪਿੰਡ ਹਕੀਮਪੁਰਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਂਦਾ। 5-4 ਸਾਲ ਹੋ ਚਲੇ ਬਾਬਾ ਜੀ ਦੇ ਇੱਦਾਂ ਹੀ ਸੰਗਤ ਕਰਦੇ ਆ। ਬਹੁਤ ਆਸਾਂ ਮੁਰਾਦਾਂ ਸਾਡੀਆਂ ਪੂਰੀਆਂ ਕੀਤੀਆਂ ਬਾਬਾ ਜੀ ਨੇ। ਇੱਦਾਂ ਹੀ ਆਉਂਦੇ ਰਹੀਏ, ਤੰਦਰੁਸਤੀ ਆਉਂਦੇ ਰਹੀਏ, ਤੰਦਰੁਸਤੀ ਯਾਤਰਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਫੁੱਟ ਚਾਰ ਡੱਲਿਆ, ਮੈਂ ਐਵੇਂ ਨਹੀਂ ਓ। ਸਤਿਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਸਤਿਗੁਰੂ ਮੇਰਾ ਚੰਨ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, Waheguru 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 Waheguru.